ਅ, ਹੁਣ ਇੱਕ ਜਾਣਕਾਰੀ ਮਿਲੀ ਕਿ ਇਸ ਤਰ੍ਹਾਂ ਇੱਕ ਬਾਡੀ ਹੈਗੀ ਹੈ ਔਰ ਜਿਹਦਾ ਸਿਰ ਔਰ ਧੜ ਅਲੱਗ-ਅਲੱਗ ਹੈਗਾ ਔਰ ਸਿਰ ਉੱਪਰ ਸੀਗਾ, ਧੜ ਥੱਲੇ ਸਿੱਟਿਆ ਹੋਇਆ ਸੀ, ਕਿਸੇ ਬੈਗ 'ਚ ਪਾਇਆ ਹੋਇਆ ਸੀ।
ਜੀ।
ਸੋ ਉਹਦੀ ਤਹਿਕੀਕਾਤ ਕਰ ਰਹੇ ਹਾਂ, ਤਹਿਕੀਕਾਤ ਕਰਨ ਤੋਂ ਬਾਅਦ ਸਾਰੀ ਗੱਲ ਪਤਾ ਲੱਗੂ।
ਸਰ, ਇਹ ਕਿਹੜੀ ਜਗ੍ਹਾ ਤੇ ਮਿਲਿਆ ਜੀ ਡੈੱਡ ਬੋਡੀ ਇਹ?
ਇਹ ਆ ਜਿਹੜਾ ਤੁਸੀਂ ਖੜੇ ਹੋ ਰੇਲਵੇ ਸਟੇਸ਼ਨ, ਰੇਲਵੇ ਬ੍ਰਿਜ ਹੈਗਾ, ਰੇਲਵੇ ਬ੍ਰਿਜ ਦੇ ਉੱਪਰ ਸੀਗਾ ਤੇ ਜਿਹੜਾ ਥੱਲੇ ਵਾਲਾ ਧੜ ਸੀਗਾ ਉਹ ਥੱਲੇ ਪਿਆ।
ਸਰ, ਇਹ ਕਿਸੇ ਰਾਹਗੀਰ ਨੇ ਇਨਫੋਰਮੇਸ਼ਨ ਦਿੱਤੀ ਜੀ ਇਹਦੀ?
ਹਾਂ, ਕਿਸੇ ਵੱਲੋਂ ਇਨਫੋਰਮੇਸ਼ਨ ਬੈਗ ਦੇਖ ਕੇ ਦਿੱਤੀ ਗਈ ਹੈ, ਉਹਦੀ ਉਹਦੇ ਆਧਾਰ ਤੇ ਤਹਿਕੀਕਾਤ ਲਈ।
ਬੋਡੀ ਜੈਂਟਸ ਹੈ ਕਿ ਲੇਡੀਜ਼ ਹੈ?
ਇਹ ਹੁਣ ਸਾਰੀ ਚੀਜ਼ ਹਜੇ ਤਹਿਕੀਕਾਤ ਤੋਂ ਬਾਅਦ ਹੀ ਪਤਾ ਲੱਗੂਗੀ। ਹਸਪੀਟਲ ਲੈ ਕੇ ਸਾਰੀ ਬੋਡੀ ਚੈੱਕ ਕਰਾਵਾਂਗੇ।
ਸਰ, ਟੁਕੜਿਆਂ 'ਚ ਮਿਲੀ ਜੀ ਡੈੱਡ ਬੋਡੀ?
ਹਾਂ, ਦੋ ਹਿੱਸਿਆਂ 'ਚ। ਅ, ਹੁਣ ਇੱਕ ਜਾਣਕਾਰੀ ਮਿਲੀ ਕਿ ਇਸ ਤਰ੍ਹਾਂ ਇੱਕ ਬਾਡੀ ਹੈਗੀ ਹੈ ਔਰ ਜਿਹਦਾ ਸਿਰ ਔਰ ਧੜ ਅਲੱਗ-ਅਲੱਗ ਹੈਗਾ ਔਰ ਸਿਰ ਉੱਪਰ ਸੀਗਾ, ਧੜ ਥੱਲੇ ਸਿੱਟਿਆ ਹੋਇਆ ਸੀ, ਕਿਸੇ ਬੈਗ 'ਚ ਪਾਇਆ ਹੋਇਆ ਸੀ।
ਜੀ।
ਸੋ ਉਹਦੀ ਤਹਿਕੀਕਾਤ ਕਰ ਰਹੇ ਹਾਂ, ਤਹਿਕੀਕਾਤ ਕਰਨ ਤੋਂ ਬਾਅਦ ਸਾਰੀ ਗੱਲ ਪਤਾ ਲੱਗੂ।
ਸਰ, ਇਹ ਕਿਹੜੀ ਜਗ੍ਹਾ ਤੇ ਮਿਲਿਆ ਜੀ ਡੈੱਡ ਬੋਡੀ ਇਹ?
ਇਹ ਆ ਜਿਹੜਾ ਤੁਸੀਂ ਖੜੇ ਹੋ ਰੇਲਵੇ ਸਟੇਸ਼ਨ, ਰੇਲਵੇ ਬ੍ਰਿਜ ਹੈਗਾ, ਰੇਲਵੇ ਬ੍ਰਿਜ ਦੇ ਉੱਪਰ ਸੀਗਾ ਤੇ ਜਿਹੜਾ ਥੱਲੇ ਵਾਲਾ ਧੜ ਸੀਗਾ ਉਹ ਥੱਲੇ ਪਿਆ।
ਸਰ, ਇਹ ਕਿਸੇ ਰਾਹਗੀਰ ਨੇ ਇਨਫੋਰਮੇਸ਼ਨ ਦਿੱਤੀ ਜੀ ਇਹਦੀ?
ਹਾਂ, ਕਿਸੇ ਵੱਲੋਂ ਇਨਫੋਰਮੇਸ਼ਨ ਬੈਗ ਦੇਖ ਕੇ ਦਿੱਤੀ ਗਈ ਹੈ, ਉਹਦੀ ਉਹਦੇ ਆਧਾਰ ਤੇ ਤਹਿਕੀਕਾਤ ਲਈ।
ਬੋਡੀ ਜੈਂਟਸ ਹੈ ਕਿ ਲੇਡੀਜ਼ ਹੈ?
ਇਹ ਹੁਣ ਸਾਰੀ ਚੀਜ਼ ਹਜੇ ਤਹਿਕੀਕਾਤ ਤੋਂ ਬਾਅਦ ਹੀ ਪਤਾ ਲੱਗੂਗੀ। ਹਸਪੀਟਲ ਲੈ ਕੇ ਸਾਰੀ ਬੋਡੀ ਚੈੱਕ ਕਰਾਵਾਂਗੇ।
ਸਰ, ਟੁਕੜਿਆਂ 'ਚ ਮਿਲੀ ਜੀ ਡੈੱਡ ਬੋਡੀ?
ਹਾਂ, ਦੋ ਹਿੱਸਿਆਂ 'ਚ।